ਅਰੇ ਕਹਿੰਦੇ ਬੜੀ ਖੁਸ਼ੀ ਵਾਲੀ ਗੱਲ ਹੈ। ਹੁਣ ਜਿੱਤ ਪ੍ਰਾਪਤ ਕਰਕੇ ਆਪਣੇ ਆਪਣੇ ਟਿਕਾਣਿਆਂ ਨੂੰ ਪਹੁੰਚ ਗਏ। ਸਤਿਗੁਰੂ ਜੀ ਨੇ ਫਿਰ ਨੇਤਰ ਬੰਦ ਕਰ ਲਏ, ਬਹਿ ਕੇ ਲਾ ਕੇ ਚੌਂਕੜਾ, ਚੌਂਕੜਾ ਲਾ ਕੇ ਬਹਿ ਗਏ। ਫਿਰ ਕਾਫੀ ਸਮਾਂ ਭਜਨ ਬੰਦਗੀ ਕੀਤੀ। ਉਹਨੇ ਇਸ ਧਰਤੀ ਤੇ, ਪ੍ਰਿਥਵੀ ਤੇ ਔਰੰਗਜ਼ੇਬ ਦਾ ਬਹੁਤ ਜ਼ੋਰ, ਬੋਲਬਾਲਾ ਵੱਧ ਗਿਆ। ਇਹਦਾ ਏਮ ਇੱਕ ਬਣਿਆ ਸੀ ਕਿ ਦੋ ਤੋਂ ਇੱਕ ਕਰ ਦੂੰ ਮੈਂ, ਹਿੰਦੂਆਂ ਤੋਂ ਤੇ ਮੁਸਲਮਾਨਾਂ ਵਿੱਚੋਂ ਹਿੰਦੂਆਂ ਨੂੰ ਮਿਟਾ ਕੇ ਇਕੱਲਾ ਮੁਸਲਮਾਨ ਹੀ ਰਹਿਣ ਦੂੰਗਾ ਮੈਂ, ਦੋ ਤੋਂ ਇੱਕ ਕਰਨਾ। ਪਰਮੇਸ਼ਰ ਪ੍ਰਗਟ ਹੋ ਗਏ, ਪਾਰ ਬ੍ਰਹਮ। ਦੁਸ਼ਟ ਦਮਨ ਮਹਾਰਾਜ ਦੀ ਸਮਾਧੀ ਲੱਗੀ ਆ ਕਿ ਮਹਾਰਾਜ ਪਾਰ ਬ੍ਰਹਮ ਪ੍ਰਗਟ ਹੋ ਗਏ। ਆਵਾਜ਼ ਮਾਰੀ, ਪੁੱਤਰ ਨੇਤਰ ਖੋਲ, ਜ਼ਾਲਮਾਂ ਨੇ ਦੋ ਤੋਂ ਇੱਕ ਕਰਨ ਦਾ ਇਰਾਦਾ ਬਣਾਇਆ, ਆਪਾਂ ਦੋ ਤੋਂ ਤਿੰਨ ਬਣਾਉਣੇ ਆ। ਠੀਕ ਹੈ ਮਹਾਰਾਜ। ਤੈਨੂੰ ਪੁੱਤਰ ਮਾਤ ਲੋਕ ਤੇ ਜਾਣਾ ਪੈਣਾ ਹੈ। ਮਹਾਰਾਜ ਕਹਿੰਦੇ ਚਿੱਤ ਨਾ ਪਇਓ ਹਮਰੋ ਆਵਣ ਕੈ, ਦਿਲ ਨਹੀਂ ਸੀ ਕਰਦਾ ਮੇਰਾ, ਮੈਂ ਲਿਵ ਮੇਰੀ ਟੁੱਟ ਜੇ ਸਿਮਰਨ ਸਾਧਨਾ ਦੀ, ਤੇ ਮੈਂ ਮਾਤ ਲੋਕ ਤੇ ਆ ਕੇ ਜੰਗ ਯੁੱਧ ਕਰਾਂ, ਇੰਨਾ ਆਨੰਦ ਕਹਿੰਦੇ ਬਣਿਆ ਸੀ ਮੇਰਾ। ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ, ਜਿਉ ਜਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਆਇਓ। ਪਰਮੇਸ਼ਰ ਕਹਿੰਦੇ ਮੈਂ ਆਪਣਾ ਸੁਤ ਤੋਹਿ ਨਿਵਾਜਾ, ਪੰਥ ਪਰਚਰ ਕਰ ਬੇਕੋ ਸਾਜਾ, ਜਾ ਕਹਾ ਤੇ ਧਰਮ ਚਲਾਏ, ਕਬੁੱਧ ਕਰਨ ਤੇ ਲੋਕ। ਮਹਾਰਾਜ ਤੀਸਰਾ ਪੰਥ ਜਿਹੜਾ ਬਣਾਉਣ ਦਾ ਤੁਸੀਂ ਹੁਕਮ ਕੀਤਾ ਹੈ, ਇਹ ਪੰਥ ਜਿਹੜਾ ਇਹਦਾ ਰੰਗ ਢੰਗ ਕਿਸ ਤਰ੍ਹਾਂ ਦਾ ਹੋਏਗਾ? ਮੈਨੂੰ ਪੰਥ ਸਜਾਉਣ ਦੀ ਡਿਊਟੀ ਆਪ ਲਾ ਰਹੇ ਹੋ। ਪਰਮੇਸ਼ਰ ਕਹਿੰਦੇ ਬੇਟਾ ਚੰਗੀ ਤਰ੍ਹਾਂ ਨਿਹਾਰ ਮੈਨੂੰ ਆਪਣੀਆਂ ਅੱਖਾਂ ਦੇ ਨਾਲ। ਹੱਥ ਜੋੜ ਕੇ ਦੁਸ਼ਟ ਦਮਨ ਜੀ ਉੱਠ ਕੇ ਖਲੋ ਗਏ, ਬੜੇ ਖੁਸ਼, ਕਦੀ ਉੱਪਰ ਵੇਂਦੇ ਕਦੀ ਚਰਨਾਂ ਵੱਲ ਵੇਂਦੇ। ਕਹਿੰਦੇ ਇਹ ਤਸਵੀਰ ਮੇਰੀ ਆਪਣੀ ਅੱਖਾਂ 'ਚ ਪੱਕੀ ਉਤਾਰ ਲਾ, ਬਸ ਜਿੱਦਾਂ ਦਾ ਮੈਂ ਤੇਰੇ ਸਾਹਮਣੇ ਖਲੋਤਾ ਇਦਾਂ ਦਾ ਖਾਲਸਾ ਤਿਆਰ ਕਰਦੀ। ਆਖੋ ਸਤਨਾਮ
ਵਾਹਿਗੁਰੂ।
ਕਲਗੀ ਤੋੜੇ ਲੱਗੇ, ਚੜ੍ਹਦੀ ਕਲਾ ਦੇ ਦਮਾਲੇ, ਤੇਜ ਤੇ ਝੱਲੇ ਨਹੀਂ ਜਾਂਦਾ, ਰੱਬ ਦਾ ਤੇਜ ਕਿੰਨੇ ਝੱਲਣਾ। ਲੰਬੀਆਂ ਲੰਬੀਆਂ ਤਲਵਾਰਾਂ ਪਾਈਆਂ, ਬੜੇ ਜਵਾਨ, ਬੜੇ ਸੋਹਣੇ ਸੁਨੱਖੇ। ਕਹਿੰਦੇ ਮੇਰੀ ਸ਼ਕਲ ਆਪਣੀਆਂ ਅੱਖਾਂ ਵਿੱਚ ਨਿਹਾਰ ਲਾ, ਜਿੱਦਾਂ ਦਾ ਮੈਂ ਆ ਪੁੱਤ ਇਦਾਂ ਦਾ ਖਾਲਸਾ ਤਿਆਰ ਕਰਦੀ ਜਾ ਕੇ। ਠੀਕ ਹੈ ਮਹਾਰਾਜ, ਜੋ ਤੁਹਾਡਾ ਹੁਕਮ ਹੈ।
ਉਧਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਆਨੰਦ ਕਾਰਜ ਹੋਇਆ ਗੁਰੂ ਸਾਹਿਬ ਜੀ ਦਾ, ਇੱਕ ਅੱਧਾ ਦਿਨ ਹੀ ਪਿਆ ਤੇ ਸਤਿਗੁਰਾਂ ਨੂੰ ਤਪ ਕਰਨ ਦਾ ਹੁਕਮ ਆ ਗਿਆ। ਆਪਣੀ ਮਾਤਾ ਨੂੰ, ਨਾਨਕੀ ਨੂੰ, ਹੋਰ ਪਰਿਵਾਰ ਨੂੰ ਇਕੱਠਿਆਂ ਕਰਕੇ, ਘਰ ਵਾਲੀ ਪਤਨੀ ਅਜੇ ਇੱਕ ਅੱਧਾ ਦਿਨ ਹੀ ਹੋਇਆ ਵਿਆਹ ਨੂੰ, ਕਹਿੰਦੇ ਭਾਗਾਂ ਵਾਲੀਏ, ਮੈਂ ਨਾ ਤਪ ਕਰਨਾ ਬਹੁਤ, ਮੈਨੂੰ ਹੁਕਮ ਹੈ, ਤੇ ਤੂੰ ਭੋਰੇ ਦੇ ਦਰਵਾਜ਼ੇ ਮੂਹਰੇ ਸਿਮਰਨ ਕਰਨਾ ਬਹਿ ਕੇ, ਡੰਡਾ ਹੱਥ 'ਚ ਲੈ ਕੇ। ਪਿੰਡ ਸੀ ਨਾ ਬਾਬਾ ਬਕਾਲਾ ਸਾਹਿਬ, ਪਿੰਡ ਦੇ ਬੱਚੇ ਰੌਲਾ ਨਾ ਪਾਉਣ, ਕੁੱਤੇ ਵਗੈਰਾ ਨਾ ਭੌਂਕਣ, ਮੇਰੀ ਬਿਰਤੀ ਖਰਾਬ ਨਾ ਹੋਵੇ। ਸਤ ਬਚਨ ਮਹਾਰਾਜ। ਕਿੰਨਾ ਚਿਰ ਇਸ ਲੜਕੀ ਨੇ ਪਹਿਰਾ ਦਿੱਤਾ, ਇਸ ਬੀਬੀ ਨੇ ਕਿੰਨਾ ਚਿਰ ਪਹਿਰਾ ਦਿੱਤਾ? 26 ਸਾਲ 9 ਮਹੀਨੇ ਤੇ 13 ਦਿਨ। ਆਖੋ ਸਤਨਾਮ।
ਵਾਹਿਗੁਰੂ।
ਬੱਲੇ ਬੱਲੇ। ਉਧਰ ਆਨੰਦ ਕਾਰਜ ਹੋਇਆ, ਉਧਰ ਐਡੀ ਭਾਰੀ ਡਿਊਟੀ, ਮੁਕਾਬਲਾ ਕਰੂ ਕੌਣ ਇਹਨਾਂ ਦਾ ਬਈ? ਕਰ ਹੀ ਨਹੀਂ ਸਕਦਾ। ਬੜਾ ਭਗਤੀ, ਬੜਾ ਜਪ ਤਪ ਪਾਠ ਪੂਜਾ। ਰਾਤ ਦਿਨ ਮਹਾਰਾਜ 12:30 ਵਜੇ ਉੱਠ ਕੇ ਕਰਕੇ ਸਣ ਕੇਸੀ ਇਸ਼ਨਾਨ, 1-1:30 ਵਜੇ ਫਿਰ ਭੋਰਾ ਸਾਹਿਬ ਦੇ ਵਿੱਚ ਉਤਰ ਜਾਂਦੇ ਸੀ ਮਹਾਰਾਜ, ਫਿਰ ਤਪ ਕਰਦੇ। ਗੁਰੂ ਤੇਗ ਬਹਾਦਰ ਸਾਹਿਬ ਦੇ ਵੱਡੇ ਭਾਈ ਸਾਹਿਬ ਧੀਰਮਲ, ਗੁਰੂ ਹਰਗੋਬਿੰਦ ਸਾਹਿਬ ਦੀ ਜਿਹੜੀ ਪਹਿਲੀ ਵਿਆਹੁਣ ਸੀ ਨਾ, ਇਹ ਧੀਰਮਲ ਉਹਦੇ ਪੇਟੋਂ ਸੀ। ਦੂਜੀ ਜਿਹੜੀ ਮਾਤਾ ਨਾਨਕੀ ਜੀ ਸੀ, ਉਹਦੇ ਪੇਟੋਂ ਗੁਰੂ ਤੇਗ ਬਹਾਦਰ ਸਾਹਿਬ ਸੀ।